ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਇੱਕ ਹੋਰ ਵੱਡੇ ਐਕਸ਼ਨ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿਨ੍ਹਾਂ ਦੇ ਵੱਲੋਂ 14 ਤਹਿਸੀਲਦਾਰ ਸਸਪੈਂਡ ਕਰ ਦਿੱਤੇ ਗਏ ਨੇ। 14 ਤਹਿਸੀਲਦਾਰਾਂ ਦੇ ਉੱਤੇ ਗਾਜ ਡਿੱਗੀ ਹੈ, ਜੋ ਕਿ ਡਿਊਟੀ ਦੇ ਉੱਤੇ ਤਾਇਨਾਤ ਨਹੀਂ ਸੀ, ਜੋ ਕਿ ਹੜਤਾਲ ਦੇ ਉੱਤੇ ਚੱਲ ਰਹੇ ਸੀ। ਬੀਤੇ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਖਰੜ ਤਹਿਸੀਲ ਦਾ ਦੌਰਾ ਵੀ ਕੀਤਾ ਸੀ ਤੇ ਨਾਲ ਹੀ ਤਹਿਸੀਲਦਾਰ ਜੋ ਛੁੱਟੀ ਤੇ ਬੈਠੇ ਸੀ, ਯਾਨੀ ਕਿ ਜੋ ਹੜਤਾਲ ਦੇ ਉੱਤੇ ਬੈਠੇ ਸੀ, ਉਹਨਾਂ ਨੂੰ ਕਹਿ ਦਿੱਤਾ ਸੀ ਤੁਹਾਨੂੰ ਤੁਹਾਡੀ ਸਮੂਹਿਕ ਛੁੱਟੀ ਮੁਬਾਰਕ। ਤਾਂ 5 ਵਜੇ ਤੱਕ ਦਾ ਕੱਲ ਸ਼ਾਮ ਦਾ ਸਮਾਂ ਦਿੱਤਾ ਸੀ ਕਿ ਜਿਹੜੇ ਡਿਊਟੀ ਦੇ ਉੱਤੇ ਹਾਜ਼ਰ ਹੋ ਜਾਣਗੇ ਠੀਕ ਆ, ਨਹੀਂ ਤਾਂ ਫਿਰ ਕਾਰਵਾਈ ਹੋਵੇਗੀ, ਨਹੀਂ ਤਾਂ ਫਿਰ ਕਹਿੰਦੇ ਇਹ ਕਲਮ ਜਿਹੜੀ ਆ ਕਿਸੇ ਹੋਰ ਦੇ ਹੱਥਾਂ ਦੇ ਵਿੱਚ ਜਾਵੇਗੀ। ਤਾਂ 14 ਤਹਿਸੀਲਦਾਰ ਸਸਪੈਂਡ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ 6 ਮੋਗੇ ਦੇ ਨੇ, 6 ਨੇ ਸ਼੍ਰੀ ਮੁਕਤਸਰ ਸਾਹਿਬ ਦੇ, 2 ਫਿਰੋਜ਼ਪੁਰ ਦੇ। ਕਿਹੜੇ-ਕਿਹੜੇ ਤਹਿਸੀਲਦਾਰ ਜਿਹੜੇ ਸਸਪੈਂਡ ਹੋਏ ਨੇ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਵੱਡਾ ਐਕਸ਼ਨ ਲਿਆ ਗਿਆ। ਜਿਹੜੇ ਨੇ ਗੁਰਮੁਖ ਸਿੰਘ ਤਹਿਸੀਲਦਾਰ ਜੋ ਮੋਗੇ ਦੇ ਨੇ, ਬਾਘਾ ਪੁਰਾਣਾ ਦੇ ਵਿੱਚ ਤਾਇਨਾਤ ਸੀ। ਭੀਮ ਸਿੰਘ ਸੀਨੀਅਰ ਨਾਇਬ ਤਹਿਸੀਲਦਾਰ ਬਾਘਾ ਪੁਰਾਣਾ, ਅਮਰਪ੍ਰੀਤ ਸਿੰਘ ਨਾਇਬ ਤਹਿਸੀਲਦਾਰ ਮੋਗਾ ਦੇ ਵਿੱਚ ਤਾਇਨਾਤ ਸੀ, ਰਮੇਸ਼ ਢਿੰਗਰਾ ਧਰਮਕੋਟ ਦੇ ਵਿੱਚ ਤਾਇਨਾਤ ਸੀ, ਹਮੀਸ਼ ਕੁਮਾਰ ਇਹ ਵੀ ਮੋਗਾ ਦੇ ਵਿੱਚ ਤਾਇਨਾਤ ਸੀ। ਬੱਧਨੀ ਕਲਾਂ ਦੇ ਵਿੱਚ ਸੁਖਵਿੰਦਰ ਸਿੰਘ ਨਾਇਬ ਤਹਿਸੀਲਦਾਰ, ਨਿਹਾਲ ਸਿੰਘ ਵਾਲਾ ਦੇ ਵਿੱਚ ਤਹਿਸੀਲ ਦੇ ਵਿੱਚ ਤਾਇਨਾਤ ਸੀ, ਤਾਂ ਜੋ ਕਿ ਸਸਪੈਂਡ ਕਰ ਦਿੱਤੇ ਗਏ ਨੇ। ਫਿਰੋਜ਼ਪੁਰ ਦੀ ਜੇਕਰ ਗੱਲ ਕੀਤੀ ਜਾਵੇ, ਰਜਿੰਦਰ ਸਿੰਘ ਤੇ ਜਗਤਾਰ ਸਿੰਘ ਜੋ ਕਿ ਫਿਰੋਜ਼ਪੁਰ ਦੇ ਵਿੱਚ ਤਾਇਨਾਤ ਸੀ, ਜਿਨ੍ਹਾਂ ਨੂੰ ਸਸਪੈਂਡ ਕਰ ਦਿੱਤਾ। ਸ਼੍ਰੀ ਮੁਕਤਸਰ ਸਾਹਿਬ ਦੇ 6 ਤਹਿਸੀਲਦਾਰ ਸਸਪੈਂਡ ਕੀਤੇ ਨੇ, ਜਿਨ੍ਹਾਂ ਦੇ ਵਿੱਚ ਜਤਿੰਦਰਪਾਲ ਸਿੰਘ, ਰਣਜੀਤ ਸਿੰਘ ਖਹਿਰਾ, ਪਰਮਿੰਦਰ ਸਿੰਘ, ਕਬਲਦੀਪ ਸਿੰਘ ਤੇ ਅੰਮ੍ਰਿਤਾ ਅਗਰਵਾਲ, ਬਲਵਿੰਦਰ ਸਿੰਘ, ਇਹ ਜਿਹੜੇ ਨੇ ਸ਼੍ਰੀ ਮੁਕਤਸਰ ਸਾਹਿਬ ਦੇ ਨੇ। ਤਾਂ 6 ਮੋਗੇ ਦੇ, 6 ਸ਼੍ਰੀ ਮੁਕਤਸਰ ਸਾਹਿਬ ਦੇ, 2 ਫਿਰੋਜ਼ਪੁਰ ਦੇ ਤਹਿਸੀਲਦਾਰਾਂ ਦੇ ਉੱਤੇ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਪੰਜਾਬ ਸਰਕਾਰ ਦਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਦਿਨਾਂ ਦੇ ਵਿੱਚ ਕਾਫੀ ਐਕਸ਼ਨ ਲੈ ਰਹੇ ਨੇ, ਭਾਵੇਂ ਕਿ ਉਹ ਨਸ਼ਾ ਤਸਕਰ ਹੋਣ, ਉਹਨਾਂ ਦੇ ਘਰ ਢਹਿ ਢੇਰੀ ਕੀਤੇ ਜਾ ਰਹੇ ਨੇ, ਭਾਵੇਂ ਭ੍ਰਿਸ਼ਟਾਚਾਰ ਦੀ ਗੱਲ ਕੀਤੀ ਜਾਵੇ, ਉਸ ਨੂੰ ਨੱਥ ਪਾਉਣ ਦੇ ਲਈ ਲਗਾਤਾਰ ਯਤਨ ਹੋ ਰਹੇ ਨੇ, ਭਾਵੇਂ ਕਿ ਕਿਸਾਨ ਹੋਣ ਜੋ ਧਰਨੇ ਲਾਉਂਦੇ ਨੇ, ਤਾਂ ਉਹਨਾਂ ਨੂੰ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੱਧੇ ਸ਼ਬਦਾਂ ਦੇ ਵਿੱਚ ਦੋ ਟੁੱਕ ਜਵਾਬ ਦੇ ਚੁੱਕੇ ਨੇ। ਕਹਿੰਦੇ ਲਾ ਲਓ ਫਿਰ ਧਰਨੇ, ਜੋ ਕਰਨਾ ਕਰ ਲਓ, ਅਸੀਂ ਨਹੀਂ ਕਹਿੰਦੇ ਫਿਰ ਇਹ ਮੰਗਾਂ ਤੁਹਾਡੀਆਂ ਮੰਨਦੇ, ਮੰਗਾਂ ਤੁਹਾਡੀਆਂ ਪਿਛਲੀਆਂ ਵੀ ਕਹਿੰਦੇ ਅਸੀਂ ਮੰਨਦੇ ਨਹੀਂ। ਮੀਟਿੰਗ ਦੇ ਵਿੱਚ ਉੱਠ ਕੇ ਚਲੇ ਗਏ ਸੀ, ਤਲਖੀ ਤੇਵਰ ਦੇਖਣ ਨੂੰ ਮਿਲੇ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ। ਹਾਲਾਂਕਿ ਸਾਰਿਆਂ ਦੇ ਵੱਲੋਂ, ਵਿਰੋਧੀਆਂ ਦੇ ਵੱਲੋਂ ਇਸ ਤਰ੍ਹਾਂ ਮੀਟਿੰਗ ਦੇ ਵਿੱਚ ਉੱਠ ਕੇ ਜਾਣ ਨੂੰ ਕਾਫੀ ਜ਼ਿਆਦਾ ਗਲਤ ਦੱਸਿਆ। ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ, ਮੈਂ ਲੋਕਾਂ ਦੇ ਨਾਲ ਆ, ਮੈਂ ਖੱਜਲ ਖੁਆਰ ਨਹੀਂ ਹੋਣ ਦੇਣਾ ਲੋਕਾਂ ਨੂੰ, ਕਿਉਂਕਿ ਲੋਕਾਂ ਦੇ ਵੱਲੋਂ ਮੈਨੂੰ ਚੁਣਿਆ, ਲੋਕਾਂ ਦੇ ਵੱਲੋਂ ਕਹਿੰਦੇ ਸਾਡੇ 92 ਜਿਤਾਏ ਸੀ, ਸਾਨੂੰ ਸੱਤਾ ਦੇ ਉੱਤੇ ਬਿਠਾਇਆ, ਉਹੀ ਲੋਕਾਂ ਨੂੰ ਅਸੀਂ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪਵੇ, ਫਿਰ ਕਹਿੰਦੇ ਲੋਕ ਕੀ ਕਹਿਣਗੇ ਕਿ ਆਹ ਮੁੱਖ ਮੰਤਰੀ ਆ। ਤਾਂ ਇਸ ਤਰੀਕੇ ਦੇ ਜਿਹੜੇ ਉਹਨਾਂ ਦੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ ਸੋਚ, ਪੋਜ਼ਿਟਿਵ ਸੋਚ ਕਹਿ ਲਈਏ ਆਪਾਂ ਤਾਂ। ਪਰ ਦੂਜੇ ਪਾਸੇ ਕਿਸਾਨ ਕਹਿੰਦੇ, ਅਸੀਂ ਫਿਰ ਕਹਿੰਦੇ ਜੇ ਸਾਡਾ ਮੁੱਖ ਮੰਤਰੀ ਆ, ਆਮ ਲੋਕਾਂ ਦਾ ਮੁੱਖ ਮੰਤਰੀ ਆ, ਆਮ ਘਰਾਂ ਦਾ ਮੁੱਖ ਮੰਤਰੀ ਆ, ਫਿਰ ਅਸੀਂ ਕਿਹਦੇ ਕੋਲ ਜਾਈਏ ਗੁਹਾਰ ਲੈ ਕੇ? ਅਸੀਂ ਤਾਂ ਇੱਕ ਪਾਸੇ ਕੇਂਦਰ ਸਰਕਾਰ ਦੇ ਨਾਲ ਜੋ ਮੰਗਾਂ ਨੇ, ਕੇਂਦਰ ਸਰਕਾਰ ਦੇ ਖਿਲਾਫ ਇੱਕ ਸਾਲ ਤੋਂ ਧਰਨਾ ਲਾ ਕੇ ਬਾਰਡਰਾਂ ਦੇ ਉੱਤੇ ਬੈਠੇ ਨੇ, ਪਰ ਜਿਹੜੀਆਂ ਪੰਜਾਬ ਸਰਕਾਰ ਨੇ ਮੰਗਾਂ ਮੰਨਣੀਆਂ ਨੇ, ਉਹ ਪੰਜਾਬ ਸਰਕਾਰ ਦੇ ਨਾਲ ਨੇ ਮੰਗਾਂ, ਤਾਂ ਫਿਰ ਪੰਜਾਬ ਸਰਕਾਰ ਕਿਉਂ ਭੱਜ ਰਹੀ ਆ ਕਹਿੰਦੇ ਇਹ ਮੰਗਾਂ ਮੰਨਣ ਤੋਂ? ਤਾਂ ਪੰਜਾਬ ਦੇ ਮੁੱਖ ਮੰਤਰੀ ਵੀ ਇਹਨਾਂ ਦਿਨਾਂ ਦੇ ਵਿੱਚ ਐਕਸ਼ਨ ਮੋਡ ਦੇ ਵਿੱਚ ਆ, ਹਰ ਪਾਸੇ ਐਕਸ਼ਨ ਦੇਖਣ ਨੂੰ ਮਿਲ ਰਹੇ ਨੇ। ਭਾਵੇਂ ਜਿਵੇਂ ਤੁਹਾਡੇ ਨਾਲ ਜ਼ਿਕਰ ਕੀਤਾ ਤਹਿਸੀਲਦਾਰਾਂ ਦੀ, ਤਾਂ ਤਹਿਸੀਲਦਾਰ ਜਿਹੜੇ ਨੇ ਉਹ 14 ਸਸਪੈਂਡ ਕਰ ਦਿੱਤੇ, ਕਿਉਂਕਿ ਕੱਲ੍ਹ ਹੀ ਕਹਿ ਦਿੱਤਾ ਸੀ ਕਿ ਕਹਿੰਦੇ ਸਭ ਤੋਂ ਜ਼ਿਆਦਾ ਤੰਗ ਇਹ ਲੋਕ ਕਰਦੇ ਨੇ, ਆ ਕਹਿ ਦਿੰਦੇ ਨੇ ਰਜਿਸਟਰੀਆਂ ਕਰਵਾਉਣ ਵਾਲਿਆਂ ਨੂੰ ਕੱਲ੍ਹ ਆਇਓ, ਪਰਸੋਂ ਆਇਓ, ਕਹਿੰਦੇ ਇਸ ਕਰਕੇ ਲੋਕਾਂ ਨੂੰ ਤੰਗ ਨਹੀਂ ਹੋਣ ਦੇਵਾਂਗੇ। ਤੇ ਧਰਨਾ ਕਿਉਂ ਲਗਾਇਆ ਹੋਇਆ, ਜੋ ਹੜਤਾਲ ਦੇ ਉੱਤੇ ਕਿਉਂ ਗਏ ਨੇ ਤਹਿਸੀਲਦਾਰ? ਕਿਉਂਕਿ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਕਦਮ ਚੁੱਕੇ ਜਾ ਰਹੇ ਨੇ। ਵਿਜੀਲੈਂਸ ਦੇ ਵੱਲੋਂ ਤਹਿਸੀਲਦਾਰ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦੇ ਕਾਬੂ ਕਰ ਲਿਆ ਸੀ। ਫਿਰ ਉਸ ਤੋਂ ਬਾਅਦ ਵੱਡਾ ਐਕਸ਼ਨ ਜਿਹੜਾ ਹੋਇਆ ਤੇ ਉਸ ਤੋਂ ਬਾਅਦ ਇਹ ਹੜਤਾਲ ਦੇ ਉੱਤੇ ਗਏ, ਕਹਿੰਦੇ ਸਾਡੇ ਸਾਥੀ ਨੂੰ ਛੱਡਿਆ ਜਾਵੇ। ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਇੱਕ ਭ੍ਰਿਸ਼ਟਾਚਾਰ ਦਾ ਸਾਥ ਦੇ ਰਹੇ ਨੇ ਇਹ ਤਹਿਸੀਲਦਾਰ, ਕਹਿੰਦੇ ਅਜਿਹਾ ਨਹੀਂ ਹੋਣ ਦੇਵਾਂਗਾ, ਭ੍ਰਿਸ਼ਟਾਚਾਰ ਨਹੀਂ ਹੋਣ ਦੇਵਾਂਗਾ, ਪੰਜਾਬ ਦੇ ਵਿੱਚ ਲੋਕਾਂ ਨੂੰ ਖੱਜਲ ਖੁਆਰੀ ਨਹੀਂ ਹੋਣ ਦੇਵਾਂਗਾ। ਤਾਂ ਜਿਸ ਤੋਂ ਬਾਅਦ ਇਹ ਵੱਡਾ ਐਕਸ਼ਨ ਜਿਹੜਾ ਦੇਖਣ ਨੂੰ ਮਿਲਿਆ, 14 ਤਹਿਸੀਲਦਾਰ, 6 ਸ਼੍ਰੀ ਮੁਕਤਸਰ ਸਾਹਿਬ ਦੇ, 6 ਮੋਗੇ ਦੇ ਤੇ 2 ਫਿਰੋਜ਼ਪੁਰ ਦੇ ਸਸਪੈਂਡ ਕਰ ਦਿੱਤੇ ਤੇ ਨਾਲ ਹੀ ਐਲਾਨ ਵੀ ਕਰ ਦਿੱਤਾ ਕਿ ਨਵੇਂ ਤਹਿਸੀਲਦਾਰਾਂ ਦੀ ਜਲਦੀ ਭਰਤੀ ਦਾ ਐਲਾਨ ਕੀਤਾ ਜਾਵੇਗਾ। ਜੋ ਹੁਣ ਕੈਬਨਿਟ ਦੀ ਮੀਟਿੰਗ ਹੋਵੇਗੀ, ਅਗਲੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਜਿਹੜੇ ਤਹਿਸੀਲਦਾਰਾਂ ਦੀ ਭਰਤੀ ਦਾ ਐਲਾਨ ਵੀ ਕਰ ਦਿੱਤਾ ਜਾਵੇਗਾ। ਕਿੰਨੇ ਤਹਿਸੀਲਦਾਰਾਂ ਦੀ ਭਰਤੀ ਹੋਵੇਗੀ, ਕਿਉਂਕਿ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਉਹ ਇੰਤਜ਼ਾਰ ਦੇ ਵਿੱਚ ਨੇ ਕਿ ਕਦੋਂ ਉਹਨਾਂ ਨੂੰ ਸਰਕਾਰੀ ਨੌਕਰੀਆਂ ਮਿਲਣ। ਤਾਂ ਜਿਹੜੇ ਸਰਕਾਰੀ ਨੌਕਰੀ ਦੇ ਉੱਤੇ ਬੈਠੇ ਸੀ, ਉਹ ਹੜਤਾਲ ਦੇ ਉੱਤੇ ਸੀ, ਤਾਂ ਹੜਤਾਲ ਦੇ ਕਰਕੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤੇ ਹੁਣ ਨਵੇਂ ਜਿਹੜੇ ਨੇ ਕਿਹੜੇ ਹੋਣਗੇ, ਕਦੋਂ ਤੱਕ ਇਹਨਾਂ ਨੂੰ ਜਿਹੜੇ ਆ ਕੋਈ ਰਾਹਤ ਮਿਲਦੀ ਹੈ ਜੋ ਸਸਪੈਂਡ ਹੋਏ ਨੇ, ਦੇਖਣ ਵਾਲੀ ਗੱਲ ਰਹੇਗੀ। ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਐਕਸ਼ਨ ਜ਼ਰੂਰ ਦੇਖਣ ਨੂੰ ਮਿਲਿਆ।